ਰਾਜ ਕਰੇਗਾ ਰਾਜ ਕਰੇਗਾ khalsa, ਆਕੀ ਰਹਿ ਨ ਕੋਏ। ਖਵਾਰ ਹੋਏ ਸਭ ਮਿਲेंगे, ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਵਾਹਿਗੁਰੂ ਨਾਮ, ਵਾਹਿਗੁਰੂ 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 ਨਾਮ ਜਹਾਜ ਹੈ, ਵਾਹਿਗੁਰੂ ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਾਮ ਜਹਾਜ ਹੈ, ਵਾਹਿਗੁਰੂ ਨਾਮ ਗੁਰੂ ਨਾਮ ਵਾਹਿਗੁਰੂ ਨਾਮ ਵਸ ਨਿਖੁੱਟ ਭੋਲ ਅਤਲ, ਨਾਨਕ ਸ਼ਬਦ ਅਪਾਰ। ਕੀਤਾ ਲੋੜੀਐ ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਿਆਲ ਨ ਕਬਹੂ ਝੂਰੀਐ। ਸਤਿਗੁਰ ਹੋਏ ਦਿਆਲ ਤਾਂ ਦੁੱਖ ਨ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ, ਸਤਿਗੁਰ ਹੋਏ ਦਿਆਲ ਜਮ ਕਾ ਡਰ ਕੇ। ਸਤਿਗੁਰ ਹੋਏ ਦਿਆਲ ਸਾਧੀ ਸੁਖ ਦੇ। ਸਤਿਗੁਰ ਹੋਏ ਦਿਆਲ ਨੌ ਨਿਧ ਪਾਈਐ। ਸਤਿਗੁਰ ਹੋਏ ਦਿਆਲ ਤਾਂ ਸੱਚ, ਸਤਿਗੁਰ ਹੋਏ ਦਿਆਲ ਨੌ ਨਿਧ ਜੀ। ਸਤਿਗੁਰ ਹੋਏ ਦਿਆਲ ਸੱਚ, ਸਤਿਗੁਰ ਹੋਏ ਦਿਆਲ, ਸਤਿਗੁਰ ਹੋਏ ਦਿਆਲ, ਸਤਿਗੁਰ ਹੋਏ, ਸਤਿਗੁਰ ਹੋਏ, ਸਤਿਗੁਰ ਹੋਏ ਦਿਆਲ, ਸਤਿਗੁਰ ਹੋਏ ਦਿਆਲ, ਸਤਿਗੁਰ ਹੋਏ ਦਿਆਲ, ਸਤਿਗੁਰ।
ਸਤਿਗੁਰ ਹੋਏ ਸਤਿਗੁਰ ਹੋਏ ਦਿਆਲ ਨੌ ਨਿਧ ਪਾਈਐ। ਸਤਿਗੁਰ ਹੋਏ ਦਿਆਲ ਸਚ ਸਮਾਈਐ। ਸਤਿਗੁਰ ਹੋਏ ਦਿਆਲ ਨੌ ਨਿਧ ਪਾਈਐ। ਸਤਿਗੁਰ ਹੋਏ ਦਿਆਲ ਸਚ ਸਮਾਈਐ। ਪੂਰੀ ਆਸਾ ਜੀ ਮਨਸਾ ਮੇਰੇ ਰਾਮ। ਆਸਾ ਜੀ ਪੂਰੀ ਮਨਸਾ ਮੇਰੇ ਰਾਮ। ਆਸਾ ਜੀ ਪੂਰੀ ਮਨਸਾ ਮੇਰੇ ਰਾਮ। ਆਸਾ ਜੀ ਪੂਰੀ ਮਨ ਤੂੰ ਦਾ ਸ਼ੁਰੂ ਕਰ ਲਿਆ ਯਾਰ। ਆਸਾ ਜੀ ਪੂਰੀ ਮਨਸਾ ਮੇਰੇ, ਆਸਾ ਜੀ ਪੂਰੀ ਮਨਸਾ ਮੇਰੇ ਰਾਮ। ਆਸਾ ਜੀ ਪੂਰੀ ਮਨਸਾ ਮੇਰੇ ਰਾਮ। ਆਸਾ ਜੀ ਪੂਰੀ ਮਨ ਆਸਾ ਜੀ ਪੂਰੀ ਮਨਸਾ ਮੇਰੇ ਰਾਮ। ਆਸਾ ਜੀ ਪੂਰੀ ਮਨਸਾ ਮੇਰੇ। ਮੋਹਿ ਨਿਰਗੁਣ ਜੀ ਸਭ ਗੁਣ ਤੇਰੇ। ਮੋਹਿ ਨਿਰਗੁਣ ਜੀ ਸਭ ਗੁਣ ਤੇਰੇ। ਸਭ ਗੁਣ ਤੇਰੇ ਠਾਕੁਰ ਮੇਰੇ। ਸਭ ਗੁਣ ਤੇਰੇ ਠਾਕੁਰ ਮੇਰੇ। ਠਾਕੁਰ ਮੇਰੇ ਸਭ ਗੁਣ ਤੇਰੇ। ਠਾਕੁਰ ਮੇਰੇ ਸਭ ਗੁਣ ਤੇਰੇ। ਸਭ ਗੁਣ ਤੇਰੇ ਠਾਕੁਰ ਮੇਰੇ। ਕਿਤ ਮੁਖ ਦੂਧ ਸਲਾਈ, ਕਿਤ ਮੁਖ ਦੂਧ ਸਲਾਈ।
ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਗੁਣ ਅਵਗੁਣ ਮੇਰਾ ਕਿਛ ਨਾ, ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ ਜੀ, ਗੁਣ ਅਵਗੁਣ ਮੇਰਾ ਕਿਛ ਨਾ ਬਖਸ਼ ਲਿਆ ਖਿੰਨ ਮਾਹੀ, ਬਖਸ਼ ਲਿਆ ਖਿੰਨ ਮਾਹੀ, ਨੌ ਨਿਧ ਪਾਈ ਵਜੀ ਜੀ, ਨੌ ਨਿਧ ਪਾਈ ਵਜੀ ਵਦਾ, ਬਾਜੇ ਅਨਹਦ ਤੂਰੇ, ਬਾਜੇ ਅਨਹਦ ਤੂਰੇ। ਕਹੋ ਨਾਨਕ ਜੀ ਮੈਂ ਵਰ ਕਰ ਪਾਇਆ, ਕਹੋ ਨਾਨਕ ਵਰ ਕਰ ਪਾ, ਵਰ ਕਰ ਪਾਇਆ, ਵਰ ਕਰ ਪਾਇਆ, ਵਰ ਕਰ ਪਾਇਆ, ਵਰ ਕਰ, ਵਰ ਕਰ ਪਾਇਆ, ਵਰ ਕਰ ਪਾਇਆ, ਵਰ ਕਰ, ਵਰ ਕਰ। ਕਹੋ ਨਾਨਕ ਜੀ ਮੈਂ ਵਰ ਕਰ ਪਾਇਆ, ਕਹੋ ਨਾਨਕ ਜੀ ਮੈਂ ਵਰ ਕਰ, ਕਹੋ ਨਾਨਕ ਜੀ ਮੈਂ ਵਰ ਕਰ, ਹਾਂ ਕਹੋ ਨਾਨਕ ਜੀ ਮੈਂ ਵਰ ਕਰ, ਵਰ ਕਰ ਪਾਇਆ, ਵਰ ਕਰ ਪਾਇਆ, ਵਰ ਕਰ। ਕਹੋ ਨਾਨਕ ਜੀ ਮੈਂ ਵਰ ਕਰ ਪਾਇਆ, ਕਹੋ ਨਾਨਕ ਜੀ ਮੈਂ ਵਰ ਕਰ। ਲਾਥੇ ਸਗਲ ਵਿਸੂਰੇ, ਲਾਥੇ ਸਗਲ ਵਸੂ। ਪੂਰੀ ਆਸਾ ਜੀ ਮਨਸਾ ਮੇਰੇ ਰਾਮ, ਆਸਾ ਮਨਸਾ ਮੇਰੇ ਰਾਮ, ਆਸਾ ਜੀ ਮਨਸਾ ਰਾਮ। ਚੱਜ ਨਾਲ ਵਜਾਈ ਹੁਣ, ਮਿੰਟੇ ਪੰਜ ਲਾਣੇ।
ਸਗਲ ਦੁਆਰ ਕੋ ਛਾੜ ਕੇ, ਸਗਲ ਦੁਆਰ ਕੋ ਛਾੜ ਕੇ, ਸਗਲ ਦੁਆਰ ਛਾੜ, ਸਗਲ ਦੁਆਰ ਕੋ ਛਾੜ ਗਇਓ ਤੁਹਾਰੋ ਦੁਆਰ, ਹਾਂ ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਬਾਹੇ ਗਏ ਕੀ ਲਾਜ, ਗੋਬਿੰਦ ਦਾਸ ਤੁਹਾਰ, ਗੋਬਿੰਦ ਦਾਸ ਤੁਹਾਰ। ਐਸੇ ਚੰਡ ਪਰ ਤਾਪ ਤੇ, ਐਸੇ ਚੰਡ ਪਰ ਤਾਪ ਤੇ, ਦੇਵਨ ਬਡਿਓ ਪਰਤਾਪ, ਦੇਵਨ ਬਡਿਓ ਪਰਤਾਪ, ਦੇਵਨ ਬਡਿਓ, ਦੇਵਨ ਬਡਿਓ ਪਰਤਾਪ, ਤੀਨ ਲੋਕ ਜੈ ਜੈ ਕਰੈ, ਤੀਨ ਲੋਕ ਜੈ ਜੈ। ਰਰੈ ਨਾਮ ਸਤ ਜਾਪ, ਰਰੈ ਨਾਮ ਜਾਪ, ਚੱਕਰ ਚੱਕਰ ਵਰ। ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹੋਏ ਸੱਚਖੰਡ ਵਾਸੀ ਧੰਨ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ, ਸੱਚਖੰਡ ਵਾਸੀ ਧੰਨ ਧੰਨ ਬਾਬਾ ਕਰਤਾਰ ਸਿੰਘ ਜੀ ਦਸ਼ਮੇਸ਼ਗੜ੍ਹ ਸਾਹਿਬ, ਯੁੱਗ ਪੁਰਸ਼ਾਂ ਦੀ ਅਸੀਸਾਂ ਦਾ ਸਦਕਾ ਮਹੀਨਾ ਪੜਨ ਸੁਣਨ ਕੋ ਬਾਣੀ। ਮਨ ਮੈਂ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ, ਹਰ kirtan ਕਾ ਆਹਰੋ ਹਰ ਦੇਹੁ ਨਾਨਕ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਹੋ ਨਾ ਜਿਨਾ ਪਾਸ। ਨਾਮੇ ਕੀ ਵਡਿਆਈ, ਵੱਡੇ ਦੀਆਂ ਵਡਿਆਈਆਂ, ਸਿਫਤਾਂ, ਉਸਤਤ, ਉਪਮਾ ਨਿਰੰਕਾਰ ਗੁਰੂ ਨਾਨਕ ਦੀ ਕਰਦੇ ਹੋਏ ਦਿਵਸ ਦੇ ਤੀਸਰੇ ਪਹਿਰ ਤੋਂ ਮਾਤਾ ਗੁਜਰੀ ਦਲ ਦੇ ਜਥੇ ਪਾਸੋਂ ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ, ਸ਼ਬਦ ਗੁਰਬਾਣੀ ਔਰ ਸੁਣ ਸੱਜਣ ਪ੍ਰੇਮ ਸੰਦੇਸਰਾ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਹੋਵੈ ਸਿਫਤ ਖਸਮ ਦੀ, ਨੁਰ ਅਰਸੋਂ ਕੁਰਸੋਂ ਚੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ। ਸੱਚੇ ਪਾਤਸ਼ਾਹ ਸਾਹਿਬੇ ਕਮਾਲ, ਜਿਨ੍ਹਾਂ ਨੇ ਫਕੀਰੀ ਸੰਤੀ ਨਾਮ ਦੀ ਉਪਮਾ, ਉਸਤਤ, ਵਡਿਆਈ, ਗੁਰੂ ਨਾਨਕ ਦੇ ਦਰ, ਗੁਰੂ ਨਾਨਕ ਦੇ ਦਰ ਘਰ ਦੀ ਰੀਤ ਪ੍ਰੀਤ, ਸਮੇਂ ਨੂੰ ਮੁੱਖ ਰੱਖਦਿਆਂ ਰਾਜਨੀਤਿਕ ਸ਼ਕਤੀਆਂ, ਜਹਾਂਗੀਰ ਤੇਰਾ ਕੀ ਤਖਤ ਹੈ, ਮੀਰੀ ਤੇ ਪੀਰੀ ਤੈਂ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਸਹਿ ਕਾਇਆ ਫੇਰ ਪਲਟੀਐ ਦਾ ਜਦੋਂ ਉਹ ਜੋਤ ਊਹਾਂ ਜੁਗਤ ਦਇਆ, ਧਰਮ, ਸਬਰ, ਸਤ ਤੇ ਸੰਤੋਖ, ਪੰਜ ਪਿਆਲੇ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਮਹਾਰਾਜ, ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਗੁਰੂ ਅਰਜਨ ਦੇਵ ਜੀ ਮਹਾਰਾਜ। ਅਰਜਨ ਕਾਇਆ ਪਲਟ ਕੈ ਜਦੋਂ ਪੰਜੇ ਪੀਰ ਤੇ ਪੰਜ ਪਿਆਲੇ ਇੱਕ ਜਗ੍ਹਾ ਦੇ ਉੱਤੇ ਇੱਕ ਜੋਤ ਦੇ ਵਿੱਚ ਇਕੱਠੇ ਹੋ ਗਏ ਤੇ ਉਹ ਛੇਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਜੋਤ ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਬੋਲੋ ਜੀ ਸਤਨਾਮ। ਰਹੋ ਵਿਚਾਰ ਇੰਨਾ ਵੱਡਾ ਆਈ ਨਹੀਂ ਕਿਹਾ ਵੀ ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰ ਉਪਕਾਰੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੀ ਕੀਤੀ ਹੋਈ ਘਾਲ ਕਮਾਈ, ਹੁਕਮ ਮੰਨੀਐ ਹੋਵੇ ਪਰਵਾਣ ਤਾਂ ਖਸਮੀ ਕਾ ਮਹਿਲ ਪਾਈ ਸੀ। ਤੇ ਜਦੋਂ ਉਹ ਮਹਿਲ ਨੂੰ ਪਾ ਗਏ, ਫਿਰ ਗੁਰੂ ਅੰਗਦ ਦੇਵ ਮਹਾਰਾਜਿਆਂ ਨੇ ਕਿਰਪਾ ਕੀਤੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਧਿਆਨ ਨਾਲ ਸੁਣਿਓ ਜੀ। ਉਸ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ।
ਕੁੱਲ ਕਾਇਨਾਤ ਦੀਆਂ ਅਜ਼ਮਤਾਂ, ਸ਼ਕਤੀਆਂ, ਤਪ, ਜਪ, ਸਾਧਨਾ ਅਕਾਲ ਪੁਰਖ ਵਾਹਿਗੁਰੂ ਦਾ, ਨਿਰੰਕਾਰ ਦਾ, ਇੱਕ ਨਹੀਂ ਕਰੋੜਾਂ ਖੰਡਾਂ ਬ੍ਰਹਮੰਡਾਂ ਦਾ ਜਦੋਂ ਇੱਕ ਥਾਂ ਤੇ ਇਕੱਤਰਤ ਹੋ ਗਿਆ ਨਾ, ਫਿਰ ਉਸ ਅਕਾਲ ਪੁਰਖ ਨੇ ਆਪਣੀ ਰਚਨਾ ਆਪ ਰਚੀ। ਧੰਨ ਧੰਨ ਰਾਮਦਾਸ ਗੁਰ। ਧਿਆਨ ਨਾਲ ਸੁਣਿਓ ਜੀ। ਜਦੋਂ ਸਾਰਾ ਕੁਝ ਇਕੱਠਾ ਹੋ ਗਿਆ ਨਾ, ਫਿਰ ਧੰਨ ਧੰਨ ਰਾਮਦਾਸ ਗੁਰ, ਇਹ ਵਡਿਆਈ ਹੈ। ਹੁਣ ਅੱਗੇ ਜਿਨ ਸਿਰਿਆ ਤਿਨੈ ਸਵਾਰਿਆ। ਕਦੋਂ ਐ ਸਾਰਾ ਕੁਛ ਦੋ ਸਿਰਿਆਂ ਕਾ ਆਪ ਸੁਆਮੀ, ਖਿਲੇ ਬਿਕਸੈ ਅੰਤਰਜਾਮੀ, ਜੋਤ ਪ੍ਰਗਟ ਹੋ ਗਈ ਵੀ ਇਹ ਐ ਤੋਂ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਪੂਰੀ ਹੋਈ। ਕਿਤੇ ਐ ਨਹੀਂ ਵੀ ਅਜੇ ਕੋਈ ਮਾੜੀ ਮੋਟੀ ਊਣਤਾਈ ਹੈ, ਕਮੀ ਹੈ ਅਗਲੇ ਜਾਮੇ ਵਿੱਚ, ਉਸ ਤੋਂ ਅੱਗੇ, ਉਸ ਤੋਂ ਅੱਗੇ, ਨਾ, ਇੱਥੇ ਹੀ ਤਾਂ ਹੀ ਗਿਆ ਨਾ, ਕਿਉਂਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਨੇ, ਭਾਈ ਗੁਰਦਾਸ ਜੀਆਂ ਨੇ ਬਹੁਤ ਸੁਚੱਜੇ ਤੇ ਉੱਚੇ ਵਿਚਾਰ ਆਪਾਂ ਪੜ੍ਹਦੇ ਹਾਂ, ਪਰ ਭਾਈ ਗੁਰਦਾਸ ਜੀਆਂ ਨੇ ਕਿਹਾ ਚੱਲੀ ਪੀੜ੍ਹੀ ਸੋਢੀਆਂ, ਇੱਥੇ ਆ ਕੇ ਐ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪ ਸਿਰਜਣਹਾਰੈ ਧਾਰਿਆ, ਪੂਰੀ ਹੋਈ ਕਰਾਮਾਤ ਦੁਨੀਆ ਦੇ ਵਿੱਚ ਮੁੱਢ ਤੋਂ ਲੈ ਕੇ, ਚਾਹੇ ਉਹ ਦੋ ਸੌ ਸੰਨ ਦੇ ਵਿੱਚ ਈਸਾ ਜੀ ਮਾਂ ਮਰੀਅਮ ਦੇ ਪੇਟ ਤੋਂ ਆਏ ਕੁਆਰੀ ਦੇ, ਫਿਰ ਉਸ ਤੋਂ ਬਾਅਦ ਐ ਧਰਮ ਹਿੰਦੂ, ਮੁਸਲਿਮ ਤੇ ਨਵੀਨ ਸਾਢੇ ਪੰਜ ਸੌ ਸਾਲ ਲਗਭਗ ਸਿੱਖ ਧਰਮ ਸਾਰੇ ਹੁਣ ਤੱਕ ਤੇ ਬਾਬੇ ਬਿਧੀ ਚੰਦ ਜੀਆਂ ਤੋਂ ਬੜੀਆਂ ਸੇਵਾਵਾਂ, ਬਹੁਤ ਆਨੰਦ ਲਿਆ। ਸਮਾਂ ਆ ਗਿਆ ਗੁਰੂ ਹਰਗੋਬਿੰਦ ਪਾਤਸ਼ਾਹ ਦਾ।
ਬਿਧੀ ਚੰਦ। ਮਹਾਰਾਜ ਸੱਚੇ ਪਾਤਸ਼ਾਹ ਬੈਠੇ, ਕਾਬਲ ਦੀ ਸੰਗਤ ਨੇ ਆ ਕੇ ਚਰਨਾਂ ਵਿੱਚ ਬੇਨਤੀ ਕਰੀ, ਐ ਗੁਰੂ ਨਾਨਕ ਦੀ ਛੇਵੀਂ ਜੋਤ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨਿਰੰਕਾਰ, ਆਪ ਜੀਆਂ ਦਾ ਹੁਕਮ ਹੈ ਸੋਹਣੀਆਂ ਜ਼ਬਾਨੀਆਂ, ਸੋਹਣੇ ਸ਼ਸਤਰ ਤੇ ਸੋਹਣੇ ਤੁਫੰਗ, ਘੋੜੇ, ਹਾਥੀ ਫੌਜਾਂ ਦੇ ਵਿੱਚ ਸ਼ਾਮਲ ਕਰਨੇ ਨੇ। ਮਹਾਰਾਜ ਵਧੀਆ ਨਸਲ ਦੇ ਤੇਜ਼ ਤਰਾਰ ਦੋ ਘੋੜੇ ਦਿਲਬਾਗ ਤੇ ਗੁਲਬਾਗ, ਸੰਗਤਾਂ ਨੇ ਇੱਕ ਇੱਕ ਦਮੜਾ ਧੇਲਾ ਪੈਸਾ ਸਮਝ ਆ ਜਾਵੇ, ਕੁਛ ਵੀ ਸਮਝ ਲਓ, ਅੱਜ ਦਾ ਕਹਿ ਲਓ ਰੁਪਈਆ ਇਕੱਤਰਤ ਕਰਕੇ ਐ ਮਹਾਰਾਜ ਦੋ ਸੋਹਣੇ ਘੋੜੇ ਆਪ ਜੀਆਂ ਦੇ ਫੌਜੀ ਦਸਤੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਤਿਆਰ ਕੀਤੇ ਤੇ ਉਹ ਅੱਜ ਆਪ ਜੀਆਂ ਦੇ ਚਰਨਾਂ ਦੇ ਵਿੱਚ ਭੇਟਾ ਪਹੁੰਚਣੀ ਸੀ। ਤੇ ਮਹਾਰਾਜ ਉਹ ਘੋੜਿਆਂ ਨੂੰ ਸ਼ਾਹਜਹਾਨ ਦੀਆਂ ਫੌਜਾਂ ਨੇ ਰਸਤੇ ਦੇ ਵਿੱਚ ਸਾਡੇ ਤੋਂ ਖੋਹ ਲਿਆ। ਬੋਲੋ ਜੀ ਸਤਨਾਮ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਸ਼ਾਹਜਹਾਨ ਦੀਆਂ ਫੌਜਾਂ ਨੇ ਖੋਹ ਲਿਆ, ਕੋਈ ਨਹੀਂ, ਜੇ ਤੁਸੀਂ ਇੱਕ ਇੱਕ ਆਪਾਂ ਇੱਕ ਬਾਣੀ ਦੀ ਪੰਕਤੀ ਪੜ੍ਹਦੇ ਹਾਂ, ਇੱਕ ਤਿਲ ਨਹੀਂ ਭੰਨੈ ਘਾਲੇ, ਤੇਰੀ ਕੀਤੀ ਹੋਈ ਸੇਵਾ ਇੱਕ ਤਿਲ ਜਿੰਨੀ ਵੀ ਵਿਅਰਥ ਬੋਲੋ ਨਹੀਂ ਜਾਂਦੀ, ਜੇ ਭਾਵਨਾ ਤੇ ਸੇਵਾ ਕਰਕੇ ਹੈ। ਉੱਦਾਂ ਭਾਵੇਂ ਕਰੋੜਾਂ ਰੁਪਈਆ ਅਰਬਾਂ ਰੁਪਈਆ ਇਕੱਠਾ ਕਰ ਲਓ ਵੀ ਚੱਲ ਮੈਨੂੰ ਕਰੋੜ ਰੁਪਈਆ ਬਚ ਗਿਆ, ਦੋ ਨੰਬਰ ਚੋਂ ਤਾਂ ਥੋੜ੍ਹੇ ਜਿਹੇ ਗੁਰਦੁਆਰੇ, ਮੰਦਰ, ਮਸਜਿਦ, ਲੰਗਰ ਇੱਧਰ ਉੱਧਰ ਲਾ ਦਈਏ, ਮਾਫ ਕਰਿਓ ਉਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ, ਪਰ ਆਪਾਂ ਇੱਕ ਸੁਣਦੇ ਆਂ ਵੀ ਖੂਨ ਪਸੀਨੇ ਦੀ ਕਮਾਈ। ਇੱਕ ਤਾਂ ਹੁੰਦਾ ਵੀ ਕਿਸੇ ਦਾ ਖੂਨ ਨਿਚੋੜਨਾ, ਜਿਹੜੇ ਮਿਹਨਤੀ ਲੋਕ ਨੇ, ਜਿਹੜੇ ਦਿਹਾੜੀ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਰੋੜੇ ਇੱਟਾਂ ਪੱਥਰ ਕੁੱਟਦੇ ਨੇ ਜਾਂ ਕੋਈ ਵੀ ਹੋਰ ਕੰਮ ਕਰਦੇ ਨੇ, ਮਿਸਤਰੀ ਲੋਕ, ਹੋਰ ਕਿਸੇ ਵੀ ਕਿਰਤੀ ਲੋਕ, ਜਦੋਂ ਦਸਾਂ ਹੱਥਾਂ ਨਾਲ ਨੌਆਂ ਨਾਲ ਕਿਰਤ ਕਰਦੇ ਨੇ, ਦੋਵੇਂ ਹੱਥਾਂ ਨਾਲ ਅਨੇਕਾਂ ਵਾਰ ਸੱਟ ਲੱਗਦੀ ਹੈ। ਬੋਲੋ ਜੀ ਸਤਨਾਮ। ਖੂਨ ਨਿਕਲਦਾ ਹੈ, ਉਹ ਪਰਵਾਹ ਨਹੀਂ ਕਰਦੇ, ਪੱਟੀਆਂ ਨਹੀਂ, ਮੱਲਮ ਨਹੀਂ ਕਰਦੇ, ਬਸ ਐ ਮਾੜਾ ਮੋਟਾ ਜਿਹਾ ਕਰਕੇ ਖੂਨ ਵਿੱਚੇ। ਅੱਜ ਕੱਲ ਜਦੋਂ ਤਪਦੇ ਨੇ ਆ ਦਿਨ ਤੇ ਪਸੀਨਾ ਵੀ ਐ ਕਹਿ ਲੋ ਪ੍ਰਤੱਖ ਹੀ ਦੇਖੀਦਾ ਵੀ ਜਦੋਂ ਕੋਈ ਦਿਹਾੜੀਦਾਰ ਦਿਹਾੜੀ ਕਰਦਾ ਜਾਂ ਮਿਸਤਰੀ ਇੱਟਾਂ ਲਾਉਂਦਾ, ਕਾਂਡੀ ਉਹਦੇ ਹੱਥ ਤੇ ਵੱਜ ਜਵੇ ਤੇ ਮੁੜਕਾ ਚੋ ਚੋ ਕੇ ਮਿਹਨਤ ਕਰਦੇ ਦਾ ਸਾਡੀ ਦੀਵਾਰ ਕਰਦੇ ਦੀ ਕੰਧ ਦੇ ਵਿੱਚ ਉਹਦਾ ਖੂਨ ਵੀ ਲੱਗ ਜਾਂਦਾ ਤੇ ਪਸੀਨਾ ਵੀ ਲੱਗ ਜਾਂਦਾ। ਖੂਨ ਪਸੀਨੇ ਦੀ ਕਮਾਈ ਅਸੀਂ ਉਹਦੀ ਮਾਰਨੀ ਨਹੀਂ। ਬੋਲੋ ਜੀ ਸਤਨਾਮ। ਦੇਣੀ ਰਹੋ ਵਿਚਾਰ। ਤੇ ਐ ਸੰਗਤਾਂ ਨੇ ਬਹੁਤ ਮਿਹਨਤ ਕਰਕੇ ਇਕੱਤਰਤ ਕੀਤੀ ਮਾਇਆ, ਖਜ਼ਾਨਾ, ਲਏ ਦੋ ਘੋੜੇ, ਰਾਹ ਵਿੱਚ ਸ਼ਾਹਜਹਾਨ ਦੀਆਂ ਫੌਜਾਂ ਨੇ ਲੁੱਟ ਲਏ, ਲੈ ਗਏ ਧੱਕੇ ਨਾਲ। ਤੇ ਫੇਰ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਆ ਕੇ ਬੇਨਤੀ ਕਰਦੀਆਂ ਸੰਗਤਾਂ, ਮਹਾਰਾਜ ਦਿਲਬਾਗ ਤੇ ਗੁਲਬਾਗ ਨੂੰ ਤਾਂ ਉਹ ਲੈ ਗਏ, ਲਿਆਉਣੇ ਸੀ। ਮਹਾਰਾਜ ਕਹਿੰਦੇ ਜੇ ਤੁਸੀਂ ਸੇਵਾ ਭਾਵਨਾ ਦੇ ਨਾਲ ਇਕੱਤਰਤ ਕਰਕੇ ਆ ਸੇਵਾ ਕਰ ਰਹੇ ਹੋ ਨਾ, ਫਿਰ ਤੁਹਾਡੀ ਘਾਲ ਬਿਰਥੀ ਨਹੀਂ ਜਾਂਦੀ, ਸਾਡੇ ਤੱਕ ਪਹੁੰਚੂਗੀ। ਬੋਲੋ ਜੀ ਸਤਨਾਮ। ਪਹੁੰਚੀ ਫਿਰ ਸੇਵਾ। ਸੋ ਆਓ, ਸਮਾਂ ਉੱਤੋਂ ਦਾ ਹੋ ਰਿਹਾ ਹੈ ਤੇ ਫਿਰ ਕਦੇ ਬਣਿਆ ਆਪਾਂ ਲੜੀ ਨਾਲ ਲੜੀ ਜੋੜਾਂਗੇ। ਤੇ ਫਿਰ ਆਹੀ ਦਿਲਬਾਗ ਤੇ ਗੁਲਬਾਗ ਦਾ ਛੋਟਾ ਜਿਹਾ ਇੱਕ ਕਾਰਨ ਬਣਿਆ। ਉਹ ਗੁਰੂ ਹਰਗੋਬਿੰਦ ਪਾਤਸ਼ਾਹ ਮਾਲਵੇ ਦੀ ਧਰਤੀ ਮਹਿਰਾਜ ਤੇ ਜੋ ਚੜ੍ਹ ਕੇ ਆਏ ਜੰਗੇ ਮੈਦਾਨ, ਸੋ ਬਹੁਤ ਸਾਰਾ ਇਤਿਹਾਸ। ਪਰ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਾਬਾ ਬਿਧੀ ਚੰਦ ਘਾਈਆ ਬਣ ਕੇ ਤੇ ਨਜੂਮੀਆਂ ਭਾਵ ਪੁੱਛਿਆ ਦੇਣ ਵਾਲਾ ਬਣ ਕੇ ਦੋਏ ਘੋੜਿਆਂ ਨੂੰ ਸ਼ਾਹਜਹਾਨ ਦੇ ਕਿਲੇ ਦੇ ਵਿੱਚੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਲੈ ਕੇ ਪਹੁੰਚ ਜਾਂਦਾ ਹੈ। ਬੋਲੋ ਜੀ ਸਤਨਾਮ। ਸੋ ਆਓ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਬਾਰੋ ਬਾਰੀ। ਐਨੇ ਰੂਪ ਦਿਖਾਏ, ਮਾਫ ਕਰਿਓ, ਐ ਕਹਿ ਲੋ ਵੀ ਕਲਗੀਧਰ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਜੇ ਅੰਗਰੇਜ਼ੀ ਮਹੀਨਿਆਂ ਚ ਲਾਈਏ ਤਾਂ ਜਨਵਰੀ ਚ ਆ ਜਾਂਦਾ, ਤੇ ਬਾਰ੍ਹਵਾਂ ਮਹੀਨਾ ਵਿਸ਼ਰਾਮ ਹੋਣ ਤੱਕ ਜਾਂਦਾ, ਜਦੋਂ ਛੱਬੀ, ਸਤਾਈ, ਅਠਾਈ ਤੱਕ ਉਹ ਸਰਹੰਦ ਦੀਆਂ ਦੀਵਾਰਾਂ, ਫਤਿਹਗੜ੍ਹ ਸਾਹਿਬ, ਆਨੰਦਪੁਰ ਸਾਰਾ ਆ ਰੂਪ ਦਿਖਾਵਣ ਬਾਰੋ ਬਾਰੀ ਐਂ ਲੰਘ ਜਾਂਦਾ। ਬੋਲੋ ਜੀ ਸਤਨਾਮ। ਸੋ ਆਓ ਸਕੱਤਰ ਸਾਹਿਬ ਬੇਨਤੀ ਕਰਨਗੇ। ਮਹਾਂਪੁਰਖਾਂ ਦੇ ਲਾਲ ਬਾਬਾ ਤੇਜੇਸ਼ਰ ਪ੍ਰਤਾਪ ਸਿੰਘ ਗੋਬਿੰਦ ਜੀ ਪਹੁੰਚ ਚੁੱਕੇ ਨੇ। ਆਪ।